ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਸਾਰੇ ਭੈਣ ਭਰਾ ਆਪਣੇ ਆਪਣੇ ਘਰ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਕੰਮਕਾਰ ਕਰਦੇ ਹੋਵੋਗੇ। ਤੇ ਬਾਹਰ ਹੋ ਰਹੀ ਹੈ ਅੱਜ ਬਾਰਿਸ਼, ਦਿਨ ਹੈਗਾ ਐਤਵਾਰ ਦਾ ਤੇ ਬਾਹਰ ਹੋ ਰਹੀ ਹੈ ਬਾਰਿਸ਼ ਬਹੁਤ ਤੇਜ਼, ਦੱਸਿਆ ਹੋਇਆ ਸੀ ਮੀਂਹ। ਤੇ ਆਪਾਂ ਧਰ ਲਈ ਚਾਹ, ਚਾਹ ਬਣਾ ਲਈ ਆਪਾਂ। ਤੇ ਹੁਣ ਆਪਾਂ ਪਾਵਾਂਗੇ ਗਲਾਸਾਂ ਵਿੱਚ, ਸੌਰੀ, ਕੱਪਾਂ ਵਿੱਚ, ਤੇ ਅੱਗੇ ਤੁਹਾਨੂੰ ਦਿਖਾਵਾਂਗੇ। ਚਲੋ ਮੀਂਹ ਦਾ ਵਿਊ ਦਿਖਾਵਾਂਗੇ। ਲਓ ਜੀ, ਪੈਣ ਲੱਗ ਗਿਆ ਮੀਂਹ। ਦਿਨ ਹੈਗਾ ਐਤਵਾਰ ਦਾ ਤੇ ਮੀਂਹ ਦਾ ਵਿਊ ਤੁਹਾਨੂੰ ਦਿਖਾ ਰਹੇ ਆ। ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ ਤੇ ਆਪਾਂ ਬਸ ਰੱਬ ਅੱਗੇ ਅਰਦਾਸ ਕਰ ਸਕਦੇ ਆ ਕਿ ਮੀਂਹ ਨਾ ਆਵੇ ਤੇ ਹੋਰ ਬਸ ਕੁਛ ਨਹੀਂ ਕਰ ਸਕਦੇ, ਰੱਬ ਅੱਗੇ ਅਰਦਾਸ ਕਰਦੇ ਆ। ਬਹੁਤ ਸਾਰੇ ਪਾਸੇ ਖਤਰਾ ਹੀ ਖਤਰਾ ਵਾ ਪਾਣੀ ਦਾ ਤੇ ਬਹੁਤ ਸਾਰੇ ਪਿੰਡ ਹੜ੍ਹ ਗਏ, ਬਹੁਤ ਸਾਰੇ ਪਿੰਡ ਹੜ੍ਹ ਗਏ ਤੇ ਬਹੁਤ ਜ਼ਿਆਦਾ ਤੇਜ਼ ਮੀਂਹ ਆ ਗਿਆ। ਦੇਖੋ, ਆਪਣੀਆਂ ਕਈ ਭੈਣਾਂ ਬਲੌਗ ਬਣਾਉਂਦੀਆਂ ਨੇ, ਉਹਨਾਂ ਨੇ ਵੀ ਦੱਸਿਆ ਸਾਡੇ ਆਲੇ ਦੁਆਲੇ ਪਿੰਡਾਂ ਦਾ ਹਾਲ ਕਿ ਬਹੁਤ ਜ਼ਿਆਦਾ ਮਤਲਬ ਕਿ ਮੀਂਹ ਆਇਆ, ਸਾਰੇ ਪਾਸੇ ਬਹੁਤ ਔਖਾ ਹੋਇਆ ਪਿਆ, ਹੜ੍ਹ ਦਾ ਖਤਰਾ ਹੋਇਆ ਪਿਆ ਵਾ। ਰੱਬਾ ਇਹ ਕਹਿਰ ਨਾ ਕਰੀਂ ਪਲੀਜ਼, ਇੱਥੇ ਹੀ ਰੋਕ ਦੇ ਮੀਂਹ ਪਲੀਜ਼। ਪਰ ਕਹਿੰਦੇ ਇਹ ਕਲਯੁੱਗ ਦੀ ਨਿਸ਼ਾਨੀ ਆ, ਦੱਸਿਆ ਹੋਇਆ ਵਾ ਕਿ ਪਹਿਲਾਂ ਲੜਾਈ, ਫੇਰ ਮਤਲਬ ਕਿ ਮੀਂਹ, ਹੜ੍ਹ, ਫੇਰ ਭੁੱਖਮਰੀ, ਕਲਯੁੱਗ ਦੀ ਨਿਸ਼ਾਨੀ ਆ। ਬਾਕੀ ਰੱਬ ਨੂੰ ਜੋ ਮਨਜ਼ੂਰ ਹੁੰਦਾ ਉਹੀ ਹੁੰਦਾ ਵਾ। ਦੇਖੋ ਕਿੰਨਾ ਸਾਡਾ ਛੋਟਾ ਜਿਹਾ ਮਤਲਬ ਕਿ ਵਿਹੜਾ ਵਾ, ਦੇਖੋ, ਤੇ ਸਾਰਾ ਭਰ ਗਿਆ ਪਾਣੀ ਨਾਲ। ਬਹੁਤ ਇੰਨਾ ਜ਼ਿਆਦਾ ਤੇਜ਼ ਮੀਂਹ ਵੀ ਨਹੀਂ ਹੈਗਾ ਤੇ ਦੇਖੋ ਕਿਵੇਂ ਮਤਲਬ ਉੱਪਰੋਂ ਪਾਣੀ ਆਉਣ ਲੱਗ ਗਿਆ ਛੱਤ ਤੋਂ। ਤੇ ਇੱਧਰ ਸਾਡੇ ਮੰਮੀ ਪੀਣ ਲੱਗੇ ਹੋਏ ਨੇ ਚਾਹ, ਚਾਹ ਬਣਾਈ ਸੀ, ਚਾਹ ਪੀਣ ਲੱਗੇ ਹੋਏ ਨੇ। ਉੱਧਰ ਸਾਡੇ ਬਾਪੂ ਜੀ ਬੈਠੇ ਹੋਏ ਨੇ ਸਾਰੇ। ਗੱਗੂ ਸਾਡੀ ਫਿਰਦੀ ਆ। ਇਹ ਗੱਗੂ, ਕੀ ਕਰਦੀ ਫਿਰਦੀ ਆ? ਚਾਹ ਡੋਲ ਦੇਂਗੀ ਗੱਗੂ, ਰੱਖ ਦੇ ਉਰੇ, ਚਾਹ ਨਾ ਡੋਲ ਦੇ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਮਕਰੋਨੀ। ਤੇ ਮੀਂਹ ਪੈ ਰਿਹਾ ਸੀ, ਮੀਂਹ ਵਿੱਚ ਤਾਂ ਕੁਛ ਮਤਲਬ ਕਿ ਖਾਣ ਪੀਣ ਨੂੰ ਦਿਲ ਕਰਦਾ ਰਹਿੰਦਾ ਕੁਛ ਨਾ ਕੁਛ, ਤੇ ਆਪਾਂ ਸੋਚਿਆ ਅੱਜ ਮਕਰੋਨੀ ਬਣਾਵਾਂਗੇ ਤੇ ਮਕਰੋਨੀ ਦਾ ਵਿਊ ਦਿਖਾਵਾਂਗੇ ਤੁਹਾਨੂੰ। ਤੇ ਹੌਲੀ ਹੌਲੀ ਆਪਾਂ ਹਿਲਾ ਰਹੇ ਹਾਂ ਇਹਨੂੰ, ਬਸ ਉਬਲ ਜੇ ਤੇ ਆਪਾਂ ਇਹਨੂੰ ਤੜਕਾ ਲਗਾਵਾਂਗੇ, ਅੱਗੇ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਉਬਾਲਾ ਆਉਣ ਤੱਕ ਕਰਦੇ ਹਾਂ ਵੇਟ।
ਲਓ ਜੀ, ਆਪਣੀ ਮਕਰੋਨੀ ਉਬਲ ਗਈ। ਆ ਦੇਖੋ ਕਿੰਨੀ ਸੋਹਣੀ, ਬਹੁਤ ਸੋਹਣੀ ਉਬਲ ਗਈ। ਤੇ ਆਪਾਂ ਹੁਣ ਇਹਨੂੰ ਮਤਲਬ ਕਿ ਤੜਕਾ ਲਗਾਵਾਂਗੇ। ਪਾਣੀ ਨਾਲ ਧੋ ਲਈ ਤੇ ਆਪਾਂ ਹੁਣ ਇਹਨੂੰ ਤੜਕਾ ਲਗਾਵਾਂਗੇ। ਇਹ ਖਾਣ ਵਿੱਚ ਬਹੁਤ ਸਵਾਦ ਲੱਗਦੀ ਹੈ, ਮਲਾਈ ਪਾ ਕੇ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਲਓ ਜੀ, ਆਪਾਂ ਤੜਕਾ ਲਗਾਉਣ ਲੱਗੇ ਹਾਂ। ਤੇਲ ਪਾ ਲਿਆ, ਤੇਲ ਥੋੜ੍ਹਾ ਹੀ ਪਾਇਆ ਵਾ, ਤੇ ਜੀਰਾ ਪਾ ਲਿਆ ਆਪਾਂ। ਤੇ ਆਪਾਂ ਹੁਣ ਪਿਆਜ਼ ਪਾਵਾਂਗੇ। ਲਓ ਜੀ, ਆਪਾਂ ਪਿਆਜ਼ ਪਾ ਲਏ। ਤੇ ਆਪਾਂ ਹੌਲੀ ਹੌਲੀ ਹਿਲਾਵਾਂਗੇ ਤੇ ਗੋਲਡਨ ਹੋਣ ਤੱਕ ਆਪਾਂ ਇਹਨੂੰ ਥੋੜ੍ਹੀ ਦੇਰ ਤੱਕ ਹਿਲਾਈ ਜਾਵਾਂਗੇ। ਚਲੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ। ਲਓ ਜੀ, ਆਪਾਂ ਜਿਹੜੇ ਘਰੇਲੂ ਮਤਲਬ ਕਿ ਮਸਾਲੇ ਪਾਉਂਦੇ ਆ, ਉਹੀ ਪਾਵਾਂਗੇ ਤਕਰੀਬਨ। ਜ਼ਿਆਦਾ ਮਸਾਲਿਆਂ ਨਾਲ ਅੰਦਰ ਮਤਲਬ ਕਿ ਜਲਨ ਹੋਣ ਲੱਗ ਜਾਂਦੀ ਹੈ। ਲਓ ਜੀ, ਆਪਾਂ ਹੁਣ ਮਸਾਲੇ ਲੂਣ ਮਿਰਚ ਪਾ ਕੇ ਹਿਲਾ ਤਾ। ਹਜੇ ਨਾ ਪਾਈਂ ਮਲਾਈ, ਰੁਕ ਜਾ। ਲਓ ਜੀ, ਆਪਾਂ ਮਸਾਲੇ ਵਿੱਚ ਹਿਲਾ ਲਈ ਤੇ ਆਪਾਂ ਹਲਦੀ ਨਹੀਂ ਪਾਈ ਹੈਗੀ, ਹਲਦੀ ਨਾਲ ਰੰਗ ਹੋ ਜਾਂਦਾ। ਵੈਸੇ ਹਲਦੀ ਕਹਿੰਦੇ ਖਾਣੀ ਨਹੀਂ ਕਰਦੇ ਤੇ ਕਹਿੰਦੇ ਆਪਾਂ ਹਲਦੀ ਪਾਈ ਨਹੀਂ ਤੇ ਆਪਾਂ ਹਿਲਾ ਤੀ ਚੰਗੀ ਤਰ੍ਹਾਂ ਮਸਾਲੇ ਵਿੱਚ। ਦੇਖੋ, ਬਹੁਤ ਵਧੀਆ ਬਣ ਗਈ। ਤੇ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹ 'ਚ ਮਲਾਈ। ਥੋੜ੍ਹੀ ਜਿਹੀ ਆਪਾਂ ਪਾਤੀ ਮਲਾਈ ਤੇ ਇਹਨੂੰ ਆਪਾਂ ਹੁਣ ਹਿਲਾਵਾਂਗੇ, ਹਿਲਾ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਲਓ ਜੀ, ਰੈਡੀ ਹੋ ਗਈ ਬਣ ਕੇ। ਬਹੁਤ ਵਧੀਆ ਲੱਗ ਰਹੀ ਹੈ ਦੇਖਣ ਨੂੰ ਤੇ ਖਾ ਕੇ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਬਣੀ ਹੈ, ਕਿਸ ਤਰ੍ਹਾਂ ਦੀ ਨਹੀਂ। ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੈ। ਤੇ ਚਲੋ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you. ਲਓ ਜੀ, ਕਿੰਨੀ ਸੋਹਣੀ ਬਣ ਕੇ ਆਪਣੀ ਮਕਰੋਨੀ ਤਿਆਰ ਹੋ ਗਈ। ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you. ਮਿਲਦੇ ਆ ਨੈਕਸਟ ਵਲੌਗ ਵਿੱਚ।